ਤੇਲ ਦੀ ਇੱਕ ਤੁਪਕਾ ਵੀ ਹੈ ਨਹੀਂ ਕਿਤੇ ਦਾ ਵੀ ਤੇਲ ਦਾ ਕਿਤੇ ਇੱਕ ਤੁਪਕਾ ਵੀ ਲੱਗਿਆ ਹੋਵੇ।
ਤੇਲ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਇੱਕ ਹੋਰ ਨਵਾਂ ਟਰੈਕਟਰ ਦੇਣ ਲੱਗੇ ਹਾਂ ਅੱਜ ਆਪਾਂ, ਤੀਹ ਪਚਵੰਜਾ ਐਨ ਵੀ। ਬਸ ਠੀਕ ਹੈ ਜੀ।
ਮੁਬਾਰਕਾਂ ਬਾਈ ਜੀ ਬਹੁਤ ਬਹੁਤ। ਮਹਾਰਾਜ ਤੁਹਾਨੂੰ ਦਿਨ ਦੁੱਗਣੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਤੇ ਲੋ ਜੀ, ਟਰੈਕਟਰ ਦਿੱਤਾ ਆਪਾਂ ਨੇ ਤੀਹ ਪਚਵੰਜਾ ਐਨ ਵੀ ਜੀ। ਤੇ ਟਰੈਕਟਰ ਚੱਲਿਆ ਆਪਣਾ ਰਾਣੀ ਮਾਜਰੇ ਚੰਡੀਗੜ੍ਹ ਦੇ ਕੋਲ ਜੀ ਇਹ। ਤੇ ਮੈਸੀ ਟਰੈਕਟਰ ਵਿੱਚ ਕੱਟਿਆ ਆਪਾਂ ਇਹਨਾਂ ਦਾ ਜੀ। ਤੇ ਤਿੰਨ ਸਿਲੰਡਰ ਵਾਲਾ ਜੀ, ਚੌਦਾਂ ਦੇ ਟਾਇਰਾਂ 'ਚ, ਚੌਦਾਂ ਨੌ ਅਠਾਈ ਦੇ ਟਾਇਰਾਂ ਵਿੱਚ। ਠੀਕ ਹੈ। ਲਓ ਤੇ ਬਾਈ ਜਿਹੜਾ ਆਪਣਾ ਟਰੈਕਟਰ ਆ ਐਨ ਵੀ, ਆਪਾਂ ਦਾ ਵੈਸੇ ਬਹੁਤ ਸਾਰੀਆਂ ਵੀਡੀਓ ਆ ਬਾਈ, ਆਲਰੇਡੀ ਪਹਿਲਾਂ ਦੱਸਿਆ ਹੋਇਆ ਟਰੈਕਟਰ ਬਾਰੇ। ਇਹ ਆਪਣਾ ਤੀਹ ਪਚਵੰਜਾ ਦੋ ਮਾਡਲ ਆਉਂਦੇ ਨੇ, ਤਿੰਨ ਸਿਲੰਡਰ ਤੇ ਚਾਰ ਸਿਲੰਡਰ। ਇਹ ਆਪਣਾ ਤਿੰਨ ਸਿਲੰਡਰ ਵਾਲਾ ਮਾਡਲ ਹੈ ਜੀ, ਠੀਕ ਹੈ ਜੀ। ਤੇ ਪਚਵੰਜਾ ਹਾਰਸ ਪਾਵਰ ਦੇ ਵਿੱਚ ਆ, ਮਾਈਕੋ ਦਾ ਇਨਲਾਈਨ ਬੋਸ਼ ਪਾ ਇਨਲਾਈਨ ਪੰਪ ਦੇ ਵਿੱਚ ਹੈ ਜੀ, ਠੀਕ ਹੈ ਜੀ। ਬਾਕੀ ਜਿੱਦਾਂ ਰੋਟਾਵੇਟਰ ਹੋ ਗਿਆ, ਸੱਤ ਫੁੱਟ, ਅੱਠ ਫੁੱਟ ਆ, ਅੱਠ ਅੱਠ ਦੀਆਂ ਹੈਰੋ ਤੇ ਤੇ ਬਹੁਤ ਵਧੀਆ ਚੱਲਦਾ। ਤੇ ਇਹਦਾ ਮਤਲਬ ਕਿ ਦੂਏ ਨਾਲੋਂ, ਬੜੇ ਨਾਲੋਂ ਤੇਲ ਖਰਚਾ ਆਪਣਾ ਜਾਇਜ਼ ਹੈ ਜੀ। ਤੇ ਲੋ ਜੀ ਬਾਈ, ਜਿਨ੍ਹਾਂ ਨੇ ਟਰੈਕਟਰ ਲਿਆ ਆਪਣਾ, ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਣਾ ਅੰਕਲ ਜੀ ਨਾਲ। ਅੰਕਲ ਜੀ ਆ ਤੁਸੀਂ ਵੀ ਆ ਜਾਓ। ਸਤਿ ਸ੍ਰੀ ਅਕਾਲ ਅੰਕਲ ਜੀ, ਹੋਰ ਠੀਕ ਹੈ ਜੀ?
ਸਤਿ ਸ੍ਰੀ ਅਕਾਲ ਜੀ। ਹਾਂ, ਵਧੀਆ ਸਭ।
ਤੁਹਾਨੂੰ ਮੁਬਾਰਕਾਂ ਸਭ ਤੋਂ ਪਹਿਲਾਂ ਨਵੇਂ ਟਰੈਕਟਰ ਦੀਆਂ ਜੀ।
ਤੁਹਾਨੂੰ ਮੁਬਾਰਕਾਂ ਭਾਈ।
ਤੇ ਤੁਸੀਂ ਆਪਣਾ ਇੰਡੋ ਫਾਰਮ ਲਿਆ ਜੀ ਤੀਹ ਪਚਵੰਜਾ, ਤੇ ਤੁਸੀਂ ਆਪਣੀ ਮਰਜ਼ੀ ਨਾਲ ਲੈ ਕੇ, ਤੁਹਾਨੂੰ ਕਿਸੇ ਨੇ ਕਿਹਾ ਵੀ ਇੰਡੋ ਫਾਰਮ?
ਹਾਂ। ਨਾ ਨਾ, ਅਸੀਂ ਆਪਣੀ ਮਰਜ਼ੀ ਨਾਲ ਲਿਆ।
ਦੇਖਿਆ ਕਿਤੇ ਚੱਲਦਾ ਚੁਲਦਾ ਪਹਿਲਾਂ?
ਹਾਂ ਹਾਂ ਹਾਂ।
ਅੱਛਾ ਜੀ। ਪਿੰਡ ਕਿਹੜਾ ਜੀ ਆਪਣਾ?
ਰਾਣੀ ਮਾਜਰਾ।
ਠੀਕ ਹੈ ਜੀ। ਤੇ ਅੰਕਲ ਜੀ ਨਾਲ ਦੂਆ ਟਰੈਕਟਰ ਵੀ ਕੱਟਿਆ ਵਿੱਚ ਮੈਸੀ, ਉਹ ਵੀ ਟਰੈਕਟਰ ਤੁਹਾਡਾ ਬਹੁਤ ਘੈਂਟ ਐਨ ਸਾਫ ਸੁਥਰਾ। ਤੇ ਬਾਕੀ ਚਲੋ ਤੁਹਾਨੂੰ ਚਲਾ ਕੇ ਪਤਾ ਲੱਗੂਗਾ ਕਿੱਦਾਂ ਦਾ, ਠੀਕ ਨਹੀਂ ਜੀ? ਕੰਮ ਆਪਣਾ ਖੇਤੀਬਾੜੀ ਦਾ ਹੀ ਹੈ ਜੀ?
ਖੇਤੀਬਾੜੀ, ਖੇਤੀਬਾੜੀ ਹਾਂ।
ਅੱਛਾ ਜੀ। ਰਾਣੀ ਮਾਜਰਾ ਪਿੰਡ ਆਪਣਾ ਚੰਡੀਗੜ੍ਹ 'ਚ ਪੈ ਗਿਆ ਹੁਣ ਤਾਂ, ਨਿਊ ਚੰਡੀਗੜ੍ਹ 'ਚ ਪੈ ਗਿਆ ਜੀ।
ਹਾਂ, ਨਿਊ ਚੰਡੀਗੜ੍ਹ, ਨਿਊ ਚੰਡੀਗੜ੍ਹ,
ਜਦ ਆਪਾਂ ਇੱਧਰ ਨੂੰ ਆਪਣਾ ਸਿਸਵਾਂ ਰੋਡ ਨੂੰ ਜਾਂਦੇ ਹਾਂ, ਉਹ ਰੋਡ 'ਤੇ ਪਿੰਡ ਹੈ।
ਸਿਸਵਾਂ ਰੋਡ।
ਠੀਕ ਹੈ ਜੀ।
ਹਾਂ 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 ਹਾਂ।
ਆਪਣਾ ਤੁਹਾਡੇ ਪਿੰਡ ਆਪਣਾ ਪਹਿਲੀ ਟਰੈਕਟਰ ਚੱਲਿਆ?
ਪਹਿਲਾ ਟਰੈਕਟਰ ਹੈ ਪਹਿਲਾ।
ਪਹਿਲਾਂ ਚੱਲਿਆ, ਠੀਕ ਹੈ ਜੀ।
ਪਹਿਲਾ।
ਵੈਸੇ ਉੱਧਰ ਆਪਣੇ ਲਾਗ ਪਾਸ ਦੋ ਚਾਰ ਟਰੈਕਟਰ ਗਏ ਹੋਏ ਹੈਗੇ ਆ।
ਅੱਛਾ।
ਹਾਂ, ਤੁਹਾਡੇ ਪਿੰਡ ਆਪਣਾ ਪਹਿਲੀ ਟਰੈਕਟਰ ਚੱਲਿਆ ਜੀ।
ਹਾਂ, ਰਾਣੀ ਮਾਜਰਾ ਪਹਿਲੀ ਟਰੈਕਟਰ ਚੱਲਿਆ।
ਚਲੋ ਹਾਂਜੀ ਹਾਂਜੀ, ਠੀਕ ਹੈ ਅੰਕਲ ਜੀ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਠੀਕ ਹੈ ਜੀ।
ਲਓ ਜੀ, ਉਹ ਤਾਂ ਬਾਈ ਤੇਲ ਲਿਆਇਆ ਬਾਈ, ਤੇਲ ਭਰ ਕੇ ਦੇਣੀ ਟੈਂਕੀ ਪੂਰੀ ਅੱਜ। ਤੇਲ ਵੈਸੇ ਬਾਈ ਨਾਲ ਦੇ ਟਰੈਕਟਰ ਵਿੱਚੇ ਦਾ ਬਾਈ ਜ਼ਿਆਦਾ ਪਿਆ ਹੋਇਆ, ਉਹਦਾ ਹੀ ਆਪਾਂ ਨੇ ਥੋੜ੍ਹਾ ਜਿਹਾ ਦੇ ਦੇਣਾ ਪਾ ਕੇ ਇੱਧਰ।
ਤੇ ਬਾਕੀ ਬਾਈ ਆਪਣਾ ਇਸ ਮਹੀਨੇ ਦਾ ਇਹ ਤੀਜਾ ਤੀਜਾ ਟਰੈਕਟਰ ਚੱਲਿਆ। ਸਾਨੂੰ ਉਮੀਦ ਹੈਗੀ ਆ ਆਪਣੀ ਵੀ ਆਪਣੇ ਤਿੰਨ ਚਾਰ ਟਰੈਕਟਰ ਹੋਰ ਵਿਕ ਜਾਣਗੇ। ਵੈਸੇ ਸਾਨੂੰ ਮਹੀਨੇ ਦਾ ਪੰਜ ਕੁ ਟਰੈਕਟਰਾਂ ਦਾ ਕੰਪਨੀ ਵੱਲੋਂ ਟਾਰਗੇਟ ਹੁੰਦਾ ਵੀ ਇੰਨੇ ਟਰੈਕਟਰ ਵੇਚਣੇ ਆ, ਬਾਕੀ ਸਾਡੀ ਆਪਣੀ ਮਰਜ਼ੀ ਆ। ਕਈ ਵਾਰ ਸਾਡੇ ਪੰਜ ਵਿਕੇ ਨੇ, ਕਈ ਵਾਰ ਚਾਰ ਵਿਕੇ ਜਾਂਦੇ ਆ, ਕਈ ਵਾਰ ਮਹਾਰਾਜ ਦੀ ਕਿਰਪਾ ਨਾਲ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਟਰੈਕਟਰ ਹੀ ਵਿਕੇ ਨੇ। ਠੀਕ ਹੈ ਜੀ। ਅਤੇ ਬਾਕੀ ਚਲੋ ਆਹ ਦੋ ਤਿੰਨ ਮਹੀਨੇ ਵੈਸੇ ਬਾਈ ਸੀਜ਼ਨ ਹੁੰਦਾ ਏ, ਜਿੱਦਾਂ ਹੁਣ ਆਹ ਪੰਦਰਾਂ ਵੀਹ ਦਿਨ ਜਿਵੇਂ ਲੋਡ ਹੁੰਦੀ ਟਰੈਕਟਰ ਦੀ, ਉਹਦੇ ਬਾਅਦ 'ਚ ਸੀਜ਼ਨ ਆਫ ਹੋ ਜਾਂਦਾ, ਉਹਦੇ ਬਾਅਦ 'ਚ ਥੋੜ੍ਹਾ ਫਰਕ ਪੈ ਜਾਂਦਾ ਸੇਲ ਨੂੰ। ਠੀਕ ਹੈ ਜੀ। ਬਾਕੀ ਆਪਣੇ ਕੋਲ ਨਵੇਂ ਮਾਡਲ ਹੁਣ ਆਪਾਂ ਨੇ ਤੁਹਾਨੂੰ ਕੱਲ੍ਹ ਵੀ ਦੱਸਿਆ ਵੀਡੀਓ 'ਚ, ਕਈ ਮਾਡਲ ਨਵੇਂ ਆਪਣੇ ਕੋਲ ਗਿਆਰਾਂ ਦਸ ਟਰੈਕਟਰ ਖੜ੍ਹੇ ਨੇ ਸਟੋਕ ਦੇ ਵਿੱਚ। ਅਤੇ ਹੁਣ ਲਗਭਗ ਉਹਨਾਂ ਕੋਲ ਸਾਰੇ ਮਾਡਲ ਹੈਗੇ ਆ, ਤੀਹ ਅਠਤਾਲੀ, ਤੀਹ ਪਚਵੰਜਾ ਦੋਨੇ ਮਾਡਲ ਆ, ਅਤੇ ਸਾਈਡ ਗੇਅਰ, ਸੈਂਟਰ ਗੇਅਰ ਸਾਰੇ ਮੰਗਾਏ ਹੋਏ ਨੇ ਆਪਾਂ ਨੇ। ਠੀਕ ਹੈ ਜੀ। ਅਤੇ ਜਿਹੜਾ ਇੱਕ ਤੀਹ ਅਠਤਾਲੀ ਆਉਂਦਾ ਬਾਈ ਇਹਦੇ ਵਿੱਚ, ਉਹ ਵੀ ਲਗਭਗ ਸੇਮ ਆਹੀ ਚੀਜ਼ ਆ, ਰੇਟ ਦਾ ਮਾੜਾ ਮੋਟਾ ਫਰਕ ਹੈ ਇਹਦੇ ਨਾਲੋਂ, ਰੇਟ 'ਚ ਘੱਟ ਆ ਥੋੜ੍ਹਾ ਬਹੁਤਾ ਉਹ। ਅਤੇ ਜੇ ਕਿਸੇ ਨੇ ਮਤਲਬ ਕਿ ਰੇਟ ਦਾ ਪੰਦਰਾਂ ਵੀਹ ਹਜ਼ਾਰ ਹੋਰ ਬਚਾਉਣਾ ਹੈ ਤਾਂ ਜਿਹੜਾ ਆਪਣਾ ਤੀਹ ਅਠਤਾਲੀ ਉਹ ਵੀ ਵਧੀਆ ਟਰੈਕਟਰ ਹੈ। ਟਾਇਰ ਉਹਦੇ ਵੀ ਚੌਦਾਂ ਦੇ ਹੀ ਆ, ਸਾਰਾ ਕੁਝ ਸੇਮ ਹੈ, ਸੱਤ ਪੰਜਾਹ ਦੇ। ਸਿਰਫ ਕੰਪਨੀ ਨੇ ਹੋਰਸ ਪਾਵਰ ਦਾ ਫਰਕ, ਉਹਦੀ ਹੋਰਸ ਪਾਵਰ ਅਠਤਾਲੀ ਹੈ, ਇਹਦੀ ਹੋਰਸ ਪਾਵਰ ਪਚਵੰਜਾ ਹੈ। ਠੀਕ ਹੈ ਜੀ। ਮਾੜਾ ਮੋਟਾ ਤੇਲ ਖਰਚੇ ਦਾ ਫਰਕ ਹੈਗਾ ਏ ਉਹਦਾ ਅਤੇ ਇਹਦਾ। ਠੀਕ ਹੈ ਜੀ। ਅਤੇ ਬਾਕੀ ਬਾਈ ਪਿੱਛੇ ਇਹਨੂੰ ਡਿਸਟਰੀਬਿਊਟਰ ਡਬਲ ਆਉਂਦਾ ਜੀ। ਠੀਕ ਹੈ। ਅਤੇ ਬਾਕੀ ਹੁੱਕ ਡੰਡਾ ਫੱਟੀ ਨਾਲ ਆਉਂਦੀ ਹੈ ਜੀ। ਕਈ ਬਾਈ ਕਹਿੰਦੇ ਛਤਰੀ, ਬਾਈ ਛਤਰੀ ਤੁਹਾਨੂੰ ਪਤਾ ਅੱਜ ਕੱਲ੍ਹ ਸੌ ਵਿੱਚੋਂ ਨੱਬੇ ਪਰਸੈਂਟ ਲੋਕ ਦੂਜੀ ਓ ਲਵਾਉਂਦੇ ਨੇ ਜੀ, ਫਾਈਬਰ ਵਾਲੀ। ਠੀਕ ਹੈ ਜੀ। ਅਤੇ ਸਿਰਫ ਦਸ ਪੰਦਰਾਂ ਪਰਸੈਂਟ ਛਤਰੀਆਂ ਦੂਈਆਂ ਲੱਗਦੀਆਂ ਨੇ ਛਤਰੀ ਵਾਲੀਆਂ, ਜ਼ਿਆਦਾ ਛਤਰੀਆਂ ਹਮੇਸ਼ਾ ਅਗਲਾ ਦੂਈ ਓ ਲਾਉਂਦਾ, ਤਾਂ ਕਰਕੇ ਛਤਰੀ ਵੈਸੇ ਕੰਪਨੀ ਵੱਲੋਂ ਆਉਂਦੀ ਨਹੀਂ ਹੈਗੀ। ਠੀਕ ਹੈ ਜੀ। ਅਤੇ ਬੰਪਰ ਨਾਲ ਆਉਂਦਾ ਜੀ। ਬਾਕੀ ਆਹੀ ਅਸੈਸਰੀ ਇੱਕ ਨਾਲ ਆਪਾਂ ਟੂਲ ਕਿੱਟ ਦਿੰਦੇ ਹਾਂ, ਉਹ ਵੀ ਮਤਲਬ ਕਿ ਲਾ ਉਹਦੇ ਵਿੱਚ ਗਰੀਸ ਗਨ ਵਗੈਰਾ ਸਾਰਾ ਸਮਾਨ ਹੁੰਦਾ ਜੀ। ਇੱਕ ਟਰੈਕਟਰ ਹੋਰ ਆਇਆ ਆਪਣੇ ਕੋਲ ਸਰਵਿਸ ਵਾਲਾ ਤੀਹ ਪਚਵੰਜਾ। ਇਹ ਟਰੈਕਟਰ ਆਪਣਾ ਕਿਰਾਏ ਦੇ ਕੰਮ 'ਤੇ ਚੱਲਦਾ, ਬਹੁਤ ਕੰਮ ਲੈਂਦੇ ਬਾਈ ਨੇ ਟਰੈਕਟਰ 'ਤੇ, ਲੇਜ਼ਰ ਕਰਾ 'ਤੇ ਚੱਲਦਾ। ਜੋਤ ਬਾਈ ਸਰਵਿਸ ਕਰਨ ਲੱਗਿਆ ਹੋਇਆ ਟਰੈਕਟਰ 'ਤੇ। ਠੀਕ ਹੈ ਜੀ। ਇਹ ਆਪਣਾ ਦੋ ਸਪੀਡਾਂ ਵਾਲੀ ਮਾਡਲ ਹੈ ਜੀ। ਅਤੇ ਇਹ ਆਪਾਂ ਨੇ ਲਗਭਗ ਸਾਰੇ ਫਿਲਟਰ ਚੇਂਜ ਕਰਤੇ, ਡੀਜ਼ਲ ਵਾਲਾ, ਇੰਜਣ ਵਾਲਾ, ਅਤੇ ਬਾਈ ਨੇ ਅੱਜ ਲੱਗਦਾ ਆਹ ਵੀ ਚੇਂਜ ਕਰਤਾ ਏਅਰ ਵਾਲਾ ਫਿਲਟਰ। ਅਤੇ ਉਹ ਤੋਂ ਬਾਅਦ 'ਚ ਦੋਨੇ ਆਹ ਹੋ ਗਏ ਜੀ, ਆਹ ਵੀ ਫਿਲਟਰ ਚੇਂਜ ਕਰਤੇ। ਅਤੇ ਗਰਮੀ ਬਾਈ ਅੱਜ ਵੀ ਬਹੁਤ ਹੈ, ਟੈਂਪਰੇਚਰ ਬਹੁਤ ਹੈ, ਲੋ ਚੱਲਦੀ ਤੱਤੀ ਐਨ। ਟਰੈਕਟਰ ਚੱਲਿਆ ਬਾਈ ਆਪਣਾ।
ਚੱਲ ਬਾਈ ਚੱਲ ਤੋਰ ਹੁਣ। ਤੇ ਬਾਈ ਆਹ ਟਰੈਕਟਰ ਆਪਣੇ ਕੋਲ ਆਇਆ ਵਿੱਚ Massey ਦੋ ਸੌ ਇਕਤਾਲੀ ਤੇਰਾਂ ਮਾਡਲ, ਠੀਕ ਹੈ ਜੀ। ਟਰੈਕਟਰ ਜਮਾਂ ਹੀ ਸ਼ੋਰੂਮ ਕੰਡੀਸ਼ਨ ਪਿਆ, ਕੋਕਾ ਪੀਸ ਐਨ।
ਕੋਕਾ ਪੀ
ਮਾਡਲ ਇਹ ਤੇਰਾਂ ਬਾਈ ਟਰੈਕਟਰ ਬਹੁਤ ਸਾਂਭ ਕੇ ਰੱਖਿਆ ਵਾ ਟਰੈਕਟਰ ਬਾਈ ਇਹਨਾਂ ਦਾ। ਸਾਰੇ ਟਰੈਕਟਰ ਸੀਲਡ ਆ, ਕੁਛ ਨਹੀਂ ਖੁੱਲਿਆ ਵਾ ਟਰੈਕਟਰ ਦਾ। ਟਰੈਕਟਰ ਰੀਜਨਲ ਨੇ ਬਾਈ ਇਹ ਤੇਈ ਸੌ ਘੰਟੇ ਟਰੈਕਟਰ ਚੱਲਿਆ ਵਾ ਰੀਜਨ। ਲਾ ਦੇ ਸ਼ੋਅ ਲਾ ਦੇ ਮੜੀ।
ਰੀਜਨਲ ਆ।
ਹਾਂ, ਟਾਇਰ ਬਾਈ ਨੇ ਜ਼ਰੂਰ ਨਵੇਂ ਪਵਾਤੇ ਬਾਈ, ਪਿਛਲੇ ਤੇਰਾਂ ਦੇ ਆ, ਮੁਰਲੇ ਨੂੰ ਪਾਏ ਹੋਏ ਆ ਛੇ ਸੋਲਾਂ ਦੇ। ਵੇਟ ਇਹਨੂੰ ਨਾਲੇ ਆਉਣੇ ਕੰਪਨੀ ਫਿਟਡ।
ਜੂਗੇ ਦਾ ਲੋਕ ਲਈ।
ਤੇ ਬਾਕੀ ਬਾਈ ਇੱਕ ਦੋ ਵੀਰਾਂ ਨੇ ਅੱਜ ਵੀਰ ਦੇਖ ਵੀ ਗਏ ਆ ਕੇ ਟਰੈਕਟਰ ਨੂੰ। ਮੈਨੂੰ ਮੈਨੂੰ ਉਮੀਦ ਹੈਗੀ ਵੀ ਟਰੈਕਟਰ ਦਾ ਸੌਦਾ ਹੋ ਜਾਊਗਾ ਇਹਦਾ, ਕਿਉਂਕਿ ਦੋ ਸੌ ਇਕਤਾਲੀ ਦੇ ਬਾਈ ਗਾ ਬਹੁਤ ਵੀਰਾਂ ਦੇ ਪਹਿਲਾਂ ਹੀ ਫੋਨ ਆਏ ਵੇ ਤੇ ਵੀ ਬਾਈ ਦੋ ਸੌ ਇਕਤਾਲੀ ਆ ਗਿਆ ਤਾਂ ਦੱਸ ਦਿਓ, ਚੰਗਾ ਟਰੈਕਟਰ ਹੋਇਆ ਜੇ ਕੋਈ।
ਇਹ ਨਹੀਂ ਖੜਦਾ ਟਰੈਕਟਰ, ਇਹ ਨਹੀਂ ਖੜਦਾ
ਹੈਂ ਲੈ ਬਾਈ ਅਮਨੇ ਬਾਈ ਨੇ ਵੀ ਭਵਿੱਖਬਾਣੀ ਕਰਤੀ, ਬਾਈ ਕਹਿੰਦਾ ਇਹ ਟਰੈਕਟਰ ਨਹੀਂ ਖੜਦਾ। ਬਾਈ ਕਾਹਦੇ ਤੈਨੂੰ ਕਿਆ ਖਾਸ ਲੱਗਿਆ ਚਾ?
ਟਰੈਕਟਰ। ਸਾਫ ਹੀ ਬਹੁਤ ਹੈ ਯਾਰ ਮਾਡਲ ਦੇ ਹਿਸਾਬ ਨਾਲ, ਬਹੁਤ ਸਾਫ ਆ ਟਰੈਕਟਰ ਦੇ ਤਾਂ।
ਹੈਂ ਸਾਫ ਹੈ? ਹਾਂ ਬਾਈ ਕਹਿੰਦਾ ਵੀ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਵਧੀਆ। ਅਮਨੇ ਵੀਰੇ ਟਰੈਕਟਰ ਹੈਗਾ ਮੋਹਾਲੀ ਨੰਬਰ, ਮੋਹਾਲੀ ਨੰਬਰ ਦੇ ਨੱਬੇ ਪਰਸੈਂਟ ਟਰੈਕਟਰ ਸ਼ੋਰੂਮ ਕੰਡੀਸ਼ਨ ਦੇ ਹੁੰਦੇ ਆ, ਕਿਉਂਕਿ ਮੋਹਾਲੀ ਇਹ ਟਰੈਕਟਰ ਆਪਣੇ ਗਏ ਆਪਣਾ ਰਾਣੀ ਮਾਜਰੇ ਬਾਈ ਚੰਡੀਗੜ੍ਹ 'ਚ, ਉੱਥੇ ਤੋਂ ਤੁਹਾਨੂੰ ਪਤਾ ਜ਼ਮੀਨਾਂ ਕਿਹੜੀਆਂ ਰਹਿ ਗਈਆਂ ਸਾਰੀ ਬਾਈ, ਸੌ ਚੋਂ ਨੱਬੇ ਪਰਸੈਂਟ ਜ਼ਮੀਨ ਤਾਂ ਉੱਥੇ ਐਕਵਾਇਰ ਹੋ ਗਈ।
ਹਾਂ ਹੂੰ
ਠੀਕ ਹੈ, ਉਹ ਬਸ ਲੋਕ ਹੁਣ ਸ਼ੌਂਕ ਨੂੰ ਟਰੈਕਟਰ ਰੱਖੇ ਵੀ ਨੇ ਉਹਨਾਂ ਨੇ ਘਰੇ।
ਸਟਾਰਟ ਕਰੀਏ।
ਹਾਂ ਕਰਦੇ ਬਾਈ। ਲੈ ਬਾਈ ਟਰੈਕਟਰ ਦੀ ਆਵਾਜ਼ ਤਾਂ ਸੁਣੋ ਬਾਈ, ਦਾਣੇ ਹੀ ਗਿਣਦਾ ਟਰੈਕਟਰ, ਦਾਣੇ ਹੀ ਗਿਣਦਾ ਵੀਰੇ ਟਰੈਕਟਰ
ਤੁੱਕਾ ਵੀ ਦੇਖ ਕੇ ਵੀ ਇੱਕ ਤੁੱਕਾ ਵੀ ਹੈ ਨਹੀਂ ਕਿਤੇ ਦਾ ਵੀ ਤੇਲ ਦਾ ਕਿਤੇ ਇੱਕ ਤੁਪਕਾ ਵੀ ਲੱਗਿਆ ਹੋਵੇ।
ਤੇਲ ਦਾ।
ਪੂਰਾ ਸੱਪਾ ਪਿਆ ਐਨ ਮੇਰਾ ਤੇ।
ਬਾਕੀ ਅੱਜ ਅਮਨੇ ਬਾਈ ਇਹਨਾਂ ਨੇ ਵੀ ਟਰੈਕਟਰ ਬਾਈ ਨਵਾਂ ਦੇਣਾ ਅੱਜ ਤੁਸੀਂ,
ਹਾਂ, ਟਰੈਕਟਰ ਮੋਰਿੰਡੇ ਤੇ ਆ ਰਿਹਾ ਉਧਰ ਤੇ ਬਵੰਜਾ ਦਸ ਆ ਫਰੀਦ ਕੱਟਿਆ ਵਿੱਚ ਬਵੰਜਾ ਦਸ ਦੇਣਾ,
ਕਿਹੜਾ ਦੇਣਾ? ਅੱਛਾ ਪ੍ਰੀਤ ਬਾਈ ਇਹਨਾਂ ਨੇ ਬਾਈ ਨਵਾਂ ਦੇਣਾ ਬਵੰਜਾ ਦਸ ਅੱਜ,
ਇੱਕ ਐਤਵਾਰ ਨੂੰ ਦੇਣਾ।
ਇੱਕ ਦੇਣਾ ਬਾਈ ਇਹਨਾਂ ਨੇ ਐਤਵਾਰ ਨੂੰ। ਪਿੱਛੋਂ ਵੀ ਦਿਖਾ ਦੀ ਤੁਹਾਨੂੰ ਮਰਾੜ ਮਰੂੜ ਦੇਖੋ ਬਾਈ, ਸੀਸਿਆਂ ਵਰਗੇ ਮਰਾੜ ਪਏ ਐ, ਕੋਈ ਡੈਂਟ ਨਹੀਂ ਦਾਗ ਕੁਛ ਨਹੀਂ ਹੈਗਾ।
ਬਈ ਚਲਾ ਕੇ ਦੇਖ ਲਾ ਮਾੜਾ ਜਿਹਾ।
ਦੇਖ ਲੈ ਵੀਰੇ, ਦੇਖ ਲੈ, ਤੇਰਾ ਟਰੈਕਟਰ ਆ ਯਾਰ।
ਥੱਲੇ ਤਾਰ ਦੂੰਗਾ
ਕਹਿੰਦਾ ਚਲਾ ਕੇ ਦੇਖਣਾ, ਦੇਖ ਲੈ ਬਾਈ।
ਬਾਈ, ਥੱਲੇ ਤੇ ਤਾਰ ਦੂੰਗਾ ਬਾਂਹ ਤੇ ਫੜ ਕੇ।
ਨਾ ਨਾ ਥੱਲੇ ਕਾ ਤਾਰਨਾ ਬਾਈ, ਚਲਾ ਚਲਾ। ਤੂੰ ਮੇਰਾ ਰਾਖਾ ਸਭਨੀ ਥਾਈਂ, ਟੀ ਵੀ ਪੈਂਹਠ। ਤੇ ਆਪਣਾ ਨਵਾਂ ਬਾਈ ਸ਼ਾਇਦ ਮਰਦੀ ਕਿਰਪਾ ਨਾਲ ਇੱਕ ਅੱਧਾ ਟਰੈਕਟਰ ਹੋਰ ਵਿਕ ਜਾਵੇ, ਇੱਕ ਦੋ ਗਾਹਕ ਹੈਗੇ ਆਪਣੇ ਕੋਲ। ਆਪਣੇ ਆਹ ਮਹੀਨੇ ਦੇ ਪੰਜ ਛੇ ਟਰੈਕਟਰ ਵੇਚ ਦੇਣੇ, ਰੱਬ ਸੁੱਖ ਰੱਖੇ।
ਇਹ ਬਾਈ ਨੇ ਕਹਿੰਦੇ ਸਿਰਫ ਸਾਨੂੰ ਥੋੜ੍ਹੀ ਜਿਹੀ ਟਰਾਲੀ ਦੇ ਰੋਟਾ ਰਾਟਾਵੇਟਰ ਤੇ ਦਿੱਕਤ ਆਉਂਦੀ ਸੀ ਚਲਾਉਣ ਨੂੰ, ਵੀ ਤਾਂ ਕਰਕੇ ਆਪਾਂ ਨੇ ਟਰੈਕਟਰ ਬੜਾ ਲਿਆ। ਵੈਸੇ ਇਹਨਾਂ ਨੂੰ ਪਾਵਰ ਸਟੀਅਰਿੰਗ ਦਾ ਬਾਈ ਇਹਦਾ ਮੈਸੀ ਤਾਂ ਮੈਸੀ ਉੱਦਾਂ ਹੀ ਕਟਾਈ ਬਹੁਤ ਵਧੀਆ, ਇਹਨੂੰ ਕੋਈ ਫਰਕ ਨਹੀਂ ਹੈਗਾ ਪਾਵਰ ਪੂਵਰ ਦਾ ਐਡਾ ਖਾਸ। ਲੈ ਬਾਈ ਆਪਣਾ ਬਾਈ ਟਰਾਈ ਲਿਆ ਆ,
ਆ ਦੇਖੋ,
ਟਰੈਕਟਰ ਲਾ ਦੇ ਪਹਿਲਾਂ। ਹਾਂ ਬਾਈ,
ਸਟੀਅਰਿੰਗ ਦੇ ਨਾ ਨਾਲੇ ਸਿੰਪਲ ਹੈ, ਪਾਵਰ ਵਰਕ ਆ ਬਾਈ ਜਮਾ ਐਨ।
ਹਾਂ ਹਾਂ ਅਮਨੇ ਵੀਰੇ ਇਹਦੀ ਤਾਂ
ਗੱਡੀ ਗੱਡੀ ਵਾਲਾ ਹੀ ਉਹ ਹੈ ਇਹਦਾ ਤਾਂ ਬਸ, ਇਹੀ ਗੱਡੀ ਚਲਾ ਲਈ ਜਾਂ ਮੈਸੀ ਚਲਾ ਲਿਆ।
ਹਾਂ ਕਟਾਈ ਬਹੁਤ ਵਧੀਆ ਬਾਈ। ਬਾਈ ਕਹਿੰਦਾ ਸਿੰਪਲ ਸਟੀਅਰਿੰਗ ਆ ਵੀ ਕਟਾਈ ਬਹੁਤ ਟਰੈਕਟਰ ਦੀ ਵਧੀਆ।
ਇਹ ਮਾਡਲ ਆ ਜੱਗੂ
ਤੂੰ ਦੱਸ ਬਾਈ, ਤੂੰ ਵੀ ਟਰੈਕਟਰ ਲਾਈਨ 'ਚ ਕੰਮ ਕਰਦਾ, ਕਿਹੜਾ ਮਾਡਲ ਹੋਊਗਾ?
ਬਾਰਾਂ ਤੇਰਾਂ ਮਾਡਲ ਲੱਗਦਾ ਯਾਰ।
ਹੈ ਬਾਈ, ਗੱਲ ਹੈਗਾ ਹੈ ਨੇੜੇ ਜਿੰਨਾ
ਪਾਵਲੇ ਬਾਈ ਨੂੰ ਤਿੰਨ ਚਾਰ ਸਾਲ ਦਾ ਤਜਰਬਾ ਟਰੈਕਟਰ ਲਾਈਨ ਦਾ, ਇਹੀ ਗੱਲ ਹੈ।
ਹੈ ਨੇੜੇ ਜਿੰਨਾ।
ਦੱਸ ਕਿਹੜਾ ਏ?
ਤੇਰਾ ਮਾਡਲ ਹੈ ਵੀਰੇ।
ਤੇਰਾਂ।
ਹਾਂ
ਟਰੈਕਟਰ ਦੀ ਹਾਲਤ ਦੇਖ ਯਾਰ, ਮਾਡਲ ਦੇ ਹਿਸਾਬ ਨਾਲ ਦੇਖ ਤਾਂ।
ਦੇਖ ਲਾ ਮਨੇ ਵੀਰੇ ਇਹ।
ਅਸਲ 'ਚ ਅਸਲ 'ਚ ਨਾ ਟਰੈਕਟਰ ਦੀ ਚੱਲ ਮੈਨੂੰ ਐਡੀ ਕੋਈ ਹੈ ਤਾਂ ਹੈ ਨਹੀਂ ਨੌਲੇਜ ਜਿੰਨੀ ਕੁ ਮੈਨੂੰ ਹੈਗੀ ਆ। ਅਸਲ 'ਚ ਇੱਥੇ ਤੇ ਆਹ ਪੈਡਲਾਂ ਤੇ, ਬ੍ਰੇਕ ਦੇ ਪੈਡਲਾਂ ਤੇ ਪਤਾ ਲੱਗਦਾ ਵੀ ਟਰੈਕਟਰ ਕਿੰਨਾ ਕੁ ਚੱਲਿਆ ਵਾ ਜੈਨੂਨ ਹੈ ਨਹੀਂ।
ਹਾਂ ਇਹ ਗੱਲ ਤੇਰੀ ਸੋਲਾਂ ਆਨੇ ਸੱਚ ਹੈ ਵੀਰੇ।
ਹਾਂ, ਆਹ ਦੇਖ ਲਾ, ਉਦਾਂ ਹੀ ਪਏ ਆ ਜਿਹੜੇ ਇਹਦੇ ਦਾਣੇ ਜਿਹੇ ਹੁੰਦੇ ਆ ਪੈਡਲ ਦੇ।
ਬਾਕੀ ਬਾਈ ਅਮਨ ਬਾਈ ਨੂੰ ਹਜੇ ਬਾਈ ਕਿੰਨਾ ਦੋ ਮਹੀਨੇ ਹੋਏ ਆ
ਅੱਛਾ, ਦੋ ਮਹੀਨੇ ਹੋਏ ਆ,
ਬਾਈ ਨੂੰ, ਦੋ ਮਹੀਨੇ 'ਚ ਬਾਈ ਕਾਫੀ ਤਜਰਬਾ ਆ ਗਿਆ, ਇਹਨਾਂ ਚੀਜ਼ਾਂ ਦਾ ਪਤਾ ਲੱਗਣ ਲੱਗ ਗਿਆ ਉਹਨੇ, ਹੈ ਨਾ ਬਾਈ?
ਦੋ ਮਹੀਨੇ ਤਾਂ ਉਰੇ ਹੋਏ ਆ, ਬਾਕੀ ਤਾਂ ਊਂ ਪਹਿਲਾਂ ਆਪਾਂ ਕਰਦੇ ਰਹੇ ਗੱਡੀ ਗੁੱਡੀਆਂ ਦਾ।
ਟਰੈਕਟਰ ਲੈਣ ਦਾ ਤਾਂ ਕੋਈ ਤਜਰਬਾ ਨਹੀਂ ਤਾਂ ਐਡਾ, ਯਾਨੀ ਕਿ ਬਾਈ ਐਨ ਪੂਰਾ ਟਰੈਕਟਰਾਂ ਦਾ ਵੀ ਹੁਣ ਕਲੱਚ ਕਲੁਚ।
ਆਹੋ, ਟਰੈਕਟਰ ਡਬਲ ਕਲੱਚ ਹੈ,
ਹਾਂ ਇਹ ਆਪਣੇ ਵੀਰੇ ਸ਼ੁਰੂ ਤੋਂ ਡਬਲ ਕਲੱਚ ਆਏ ਨੇ ਸ਼ੁਰੂ ਤੋਂ ਹੀ, ਜਿੰਨੇ ਵੀ ਮੈਸੀ ਪੁਰਾਣੇ ਮਾਡਲ ਨੇ ਸਾਰੇ ਡਬਲ ਕਲੱਚੇ ਨੇ।
ਉਦੋਂ ਮਾਡਲ ਵੀ ਆਹ
ਹੈ ਜੀ। ਹਾਂ
ਇਹ ਤਾਂ ਸਿੰਗਲ ਕਲੱਚ ਵੀ ਪਾਉਂਦੇ ਮੇਨ ਦਾ।
ਬਾਕੀ ਬਾਈ ਹਾਂ ਟਰੈਕਟਰ ਠੀਕ ਆ ਬਾਈ।
ਵਧੀਆ ਟਰੈਕਟਰ ਬਾਈ ਇਹ ਜੱਗੂ। ਉਹ ਆ ਨਾ, ਇਹ ਵੀ ਦੋ ਤਿੰਨ ਉਹਦੇ ਵਿੱਚ ਆਉਂਦੇ, ਇੱਕ ਨੀਵੀਂ ਉਹਦੇ ਵਾਲਾ ਆ ਬਰਾਬਰ ਸ਼ੋਅ ਵਾਲਾ, ਉੱਚੀ ਸ਼ੋਅ ਵਾਲਾ, ਇਹ ਹਿੱਸੇ ਵਾਲਾ ਹਨਾ, ਇਹਦੇ ਹਿੱਸਾ ਉੱਚਾ ਆ,
ਇੱਕ ਇੱਕ ਵੀਰੇ ਮਹਾਸ਼ਕਤੀ ਮਾਡਲ ਆਉਂਦਾ, ਮਹਾਸ਼ਕਤੀ ਆਉਂਦਾ। ਹਾਂ ਇੱਕ ਮਹਾਸ਼ਕਤੀ ਆਉਂਦਾ ਬਾਰਾਂ ਟਾਇਰਾਂ 'ਚ ਨਾ, ਉਹਦੇ ਥੋੜ੍ਹਾ ਜਿਹਾ ਉਹ ਉਹ ਥੋੜ੍ਹਾ ਮਧਰੀ ਗੋਡੀ ਦਾ ਇਹਦੇ ਨਾਲ।
ਉਹ ਨੀਵਾਂ ਹੁੰਦਾ ਥੋੜਾ ਜਿਹਾ। ਆ ਤਾਂ ਹੁਣ ਜਿੱਦਾਂ ਸ਼ੋਅ ਬਰਾਬਰ ਆ, ਪੋਜੀਸ਼ਨ ਪੂਰੇ ਐਂ ਝੁਕਵੀਂ ਜਿਹੀ ਹੁੰਦੀ ਆ।
ਹਾਂ ਮਧਰੀ ਗੋਡੀ ਦਾ ਕਹਿਣ ਦਾ ਭਾਵ।
ਆਹੋ ਠੀਕ,
ਹੂੰ ਉੱਦਾਂ ਫਰਕ ਹੈਗਾ ਮਾੜਾ ਮੋਟਾ, ਉਹਦਾ ਹਿੱਸੇ ਦਾ ਫਰਕ, ਉਹਦਾ ਹਿੱਸਾ ਸਿੱਧਾ ਏ,
ਹਾਂ
ਇਹਦਾ ਮੁੱਲ ਹਿੱਸਾ ਮੁੜਮਾ ਨਾ, ਉਹਦਾ ਹਿੱਸਾ ਸਿੱਧਾ ਹੁੰਦਾ।
ਹਾਂ।
ਇਹ ਤੀਰ ਹਿੱਸਾ ਹੈ, ਤੀਰ ਕਮਾਨ ਵਾਲਾ।
ਲੈ ਬਾਈ ਇੱਕ ਸਾਡਾ ਸੋਨਾਲੀਕਾ ਵਾਲਾ ਬੰਦਾ ਵੀ ਆ ਗਿਆ, ਪਿਰਥੀ ਬਾਈ।
ਮਾਨੂਸ ਦੇਖੋ ਤਾਂ ਜੈਕ ਪਿਆ ਹੈ ਦੇਖ।
ਹੋ ਪਿਰਥੀ ਬਾਈ,
ਬਸ ਠੀਕ ਹੈ ਬਾਈ, ਵਧੀਆ, ਸਤਿ ਸ੍ਰੀ ਅਕਾਲ।
ਗਰਮੀ ਨੇ ਸਾਰੇ ਹੀ ਲਜਾਏ ਪਏ ਆ ਬਾਈ।
ਬੁਰੇ ਹਾਲ ਕਰੇ ਪਏ ਜੀ, ਬੁਰੇ ਹਾਲ।
ਹੈਂ
ਕੰਮ ਕਾਰ ਤੇ ਵੀ ਬਹੁਤ ਔਖਾ ਹੋਇਆ ਪਿਆ।
ਬਾਕੀ ਬਾਈ ਰੇਟ ਇਹਦਾ ਤਿੰਨ ਲੱਖ ਨੱਬੇ ਹਜ਼ਾਰ ਹੈ। ਠੀਕ ਹੈ ਜੀ, ਜੇ ਕਿਸੇ ਨੇ ਕੋਈ ਲੈਣੀ ਹੋਵੇ ਇਨਕੁਆਇਰੀ ਤਾਂ ਦੇਖ ਲਿਓ।
ਤੇ ਬਾਕੀ ਆਪਣੇ ਕੋਲ ਪੁਰਾਣਾ ਟਰੈਕਟਰ ਹੋਰ ਵੀ ਬਾਈ ਇੱਕ ਦੋ ਆਉਣ ਦੀ ਉਮੀਦ ਹੈਗੀ ਇੱਕ ਅੱਧੇ ਦਿਨ ਚ ਆਪਣੇ ਵੀਰੇ।
ਇੱਕ ਹੋਰ ਆਇਆ ਨਾ ਆਪਣਾ ਪ੍ਰੀਤ ਆ ਜਾਣਾ ਅੱਜ।
ਪ੍ਰੀਤ ਆਉਣਾ ਇੱਕ ਬਾਈ ਨਾਲ ਕੋਲ ਪ੍ਰੀਤ ਟਰੈਕਟਰ ਆਉਣਾ ਬਾਈ ਸੱਠ ਉਣੰਜਾ, ਠੀਕ ਆ।
ਹਾਂ, ਸੱਠ ਉਣੰਜਾ ਸ਼ਾਇਦ।
ਤੇ ਬਾਕੀ ਬਾਈ ਵੀਡੀਓ ਵੀ ਕਾਫੀ ਖਾਸੀ ਲੰਬੀ ਬਣ ਗਈ ਅੱਜ, ਦਸ ਗਿਆਰਾਂ ਮਿੰਟ ਦੀ ਵੀਡੀਓ ਬਣ ਗਈ। ਜ਼ਿਆਦਾ ਲੰਬੀ ਬਣ ਗਈ ਫਿਰ ਔਖਾ ਹੋ ਜਾਂਦਾ ਕੰਮ ਬਾਈ,
ਬੰਦੇ ਬੋਲ ਰਹੇ ਨਾ
ਬੋਰ ਹੋ ਜਾਂਦੇ ਬਾਈ ਲੋਕ।
ਬਾਈ। ਉਹ ਦੇਖ
ਤੇ ਲੋ ਜੀ, ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਬਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ।
ਹੈ
ਤੇ ਇਹ ਤੋਂ ਇਲਾਵਾ ਕਿਸੇ ਵੀ ਵੀਰ ਨੇ ਕੋਈ ਨਵਾਂ ਜਾਂ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜ਼ਰੂਰ ਦੱਸਿਆ ਕਰੋ। ਤੇ ਰੇਟ ਸੌਰੀ ਨੰਬਰ ਆਪਣਾ ਸਭ ਨੂੰ ਪਤਾ ਹੀ ਹੈ, ਥੱਲੇ ਮੈਂਸ਼ਨ ਕਰਦੇ ਆਪਾਂ ਸਕਰੀਨ ਦੇ। ਕਿਸੇ ਨੇ ਕੋਈ ਵੀ ਇਨਕੁਆਇਰੀ ਲੈਣੀ ਹੁੰਦੀ ਹੈ ਤਾਂ ਥੱਲੇ ਫੋਨ ਕਰਕੇ।
ਬਾਈ, ਲਾਈਏ ਫਿਰ ਟਰੈਕਟਰ ਹੁਣ, ਚੱਲ ਫਿਰ ਚੱਲ।
ਹਾਂਜੀ ਵੀਰੇ, ਹਾਂਜੀ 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 ਮਹਾਰਾਜ ਚਲੋ। ਤੇ ਥੱਲੇ ਫੋਨ ਕਰਕੇ ਬਾਈ ਕੋਈ ਵੀ ਇਨਕੁਆਇਰੀ ਲੈ ਸਕਦਾ ਜੀ।
ਇਹ ਹੈਗਾ ਬਾਈ ਸਵੈਦੇਸ਼ੀ
ਤੇ ਅੱਜ ਦੇ ਬਲੌਗ 'ਚ ਇੰਨਾ ਹੀ ਬਾਈ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।
ਬਾਈ, ਸਵੈਦੇਸ਼ੀ ਤਾਂ ਦਿਖਾ ਦੇ ਸਵੈਦੇਸ਼ੀ।
ਧੰਨਵਾਦ।